ਠੀਕ ਨਹੀਂ।
ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਇੱਕ ਐਚ ਐਫ ਆ ਬਾਈ, ਇੱਕ ਐਰਸ਼ਾਇਰ ਆ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ।
ਵਧੀਆ ਬਾਈ ਡਾਕਟਰ ਸਾਹਿਬ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਚੱਲੀ ਜਾਂਦਾ ਡਾਕਟਰ ਸਾਹਿਬ।
ਵੀਡੀਓ ਤੋਂ ਬਿਨਾਂ ਬਹੁਤ ਮਾਲ ਵੇਚ ਜਾਂਦੇ ਹੋ ਹਨਾ?
ਹੋ ਗਈਆਂ ਡਾਕਟਰ ਆਪਣੀਆਂ ਤੀਹ ਬੱਤੀ ਬੱਛੀਆਂ ਵੀਡੀਓ ਤੋਂ ਪਹਿਲਾਂ ਪਹਿਲਾਂ ਵਿਕ ਗਈਆਂ।
ਆਰਾਮ ਨਾਲ ਵੇਚ ਜਾਂਦੇ ਹੋ।
ਹਾਂ, ਵਿਕ ਗਈਆਂ ਆਰਾਮ ਨਾਲ।
ਸਟੇਟਸ ਦੱਸਦਾ ਨਾ WhatsApp ਵਾਲਾ।
ਹਾਂ, ਸਟੇਟਸ ਲੱਗਦੇ ਆਪਣੇ।
ਹੂੰ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਡਾਕਟਰ।
ਹੂੰ ਨੇੜੇ ਪਿੰਡ ਬਾਈ।
ਨੇੜੇ ਭਦੌੜ, ਸਹਿਣਾ ਤੇ ਛੰਨਾ। ਮੋਬਾਈਲ ਨੰਬਰ ਹੈਗਾ ਬਾਹਠ ਅੱਠ ਸੌ ਪੈਂਤੀ ਉਣੱਤਰ ਦੋ ਸੌ ਅਠਾਰਾਂ।
ਮੋਬਾਈਲ ਨੰਬਰ ਬੋਲ। ਠੀਕ ਹੈ ਬਾਈ।
ਅੱਜ ਹੈਗੀ ਆ ਨੌ ਤਰੀਕ ਆ, ਦੂਜਾ ਮਹੀਨਾ।
ਨੌ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਪੱਚੀ।
ਹਾਂਜੀ ਬਾਈ।
ਠੀਕ ਹੈ ਜੀ।
ਆਪਣੇ ਕਿਸੇ ਪਸ਼ੂ ਦੀ ਬਾਈ ਕੋਈ ਗਰੰਟੀ ਨਹੀਂ ਗੇਟ ਤੇ, ਗੇਟੋਂ ਬਾਹਰ ਗਰੰਟੀ ਖਤਮ ਹੈ।
ਠੀਕ ਆ। ਠੀਕ ਆ।
ਇੱਥੇ ਆਦਾ ਠਣਕਾ ਕੇ ਲਿਜਾਇਆ ਕਰਨਾ।
ਠੀਕ ਹੈ ਬਾਈ।
ਹਾਂਜੀ ਬਾਈ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਹੈ ਬਾਈ ਇਹਦੀ?
ਬਾਈ ਹੋ ਗਈ ਅੱਠ ਨੌ ਮਹੀਨਿਆਂ ਦਾ ਬੱਚਾ ਇਹ।
ਅੱਠ ਤੋਂ ਨੌ।
ਖੜਨੀ ਖੁੜਨੀ ਦੇਖ, ਪੱਧਰ ਪੁੱਧਰ ਦੇਖ, ਦੇਖ ਜਮਾ ਸਿੱਧੀ ਪੱਧਰ ਪਈ ਆ ਬਾਈ।
ਕਿਆ ਬਾਤ ਆ ਬਾਈ, ਉੱਤੋਂ ਸਟੇਟ ਪਈ ਆ ਜਮਾ। ਹੂੰ ਕਿਆ
ਥੋੜਾ ਜਿਹਾ ਢਿੱਡ ਛੱਡਿਆ ਵਾ, ਪੱਠਿਆਂ ਤੇ ਸੀ ਵੱਧ ਕਿਸੇ ਦੇ ਬੰਦੇ ਕੋਲੇ ਹੈਂ।
ਹੂੰ ਸਹੀ ਗੱਲ ਆ। ਗੱਟਾ ਫੀਡ ਦਾ ਖਾ ਗਈ ਦੱਸੂਗੀ।
ਹਾਂ ਹਾਂ, ਆਰਾਮ ਨਾਲ
ਹੂੰ ਫੇਸ ਦੀ ਬਿਊਟੀ ਕਮਾਲ ਆ, ਨਾਸਾਂ ਗੁਲਾਬੀ ਆ, ਬਰੀਡ ਫੁੱਲ ਆ, ਪ੍ਰਿੰਟ ਬੜਾ ਚੰਗਾ, ਡੱਬ ਡੁੱਬ ਚੰਗਾ, ਕਰਮ ਵਾਲੀ ਦੇ ਝੋਲੀ ਚੰਗੀ ਆ ਨਾ।
ਦੇਖ। ਹਾਂਜੀ ਸਰ।
ਥਣ ਚਾਰ ਹੀ ਆ ਭਰਾ?
ਹਾਂਜੀ ਡਾਕਟਰ।
ਥਣ ਬਾਈ ਕਹਿੰਦਾ ਚਾਰ ਹੀ ਆ, ਨੇੜ ਤੋਂ ਜ਼ਰੂਰ ਚੈੱਕ ਕਰਵਾਵਾਂਗੇ। ਤੋਰਾ ਚੈੱਕ ਕਰ ਲਓ ਕਰਮ ਵਾਲੀ ਦਾ, ਇੱਕ ਨੰਬਰ ਆ ਬਾਈ। ਕਿਆ ਬਾਤ ਆ, ਬੱਚਾ ਬਹੁਤ ਟੌਪ ਕਲਾਸ ਆ ਨਾ ਬਾਈ।
ਹਾਂ ਡਾਕਟਰ।
ਉਮਰ ਹਜੇ ਛੋਟੀ ਆ, ਉਸ ਹਿਸਾਬ ਨਾਲ ਗਰੋਥ ਚੰਗੀ ਆ ਬਾਈ। ਹੂੰ ਫੇਸ ਦੀ ਬਿਊਟੀ ਕਮਾਲ, ਖੜਨੀ ਖੁੜਨੀ ਦੇਖੋ ਬਾਈ ਚੰਗੀ ਆ, ਤਾਂ ਪਲੀ ਵੀ ਆ ਬੱਚੀ।
ਖੜਨੀ ਖੁੜਨੀ ਦੇਖ ਬੱਚੀ ਦੀ ਡਾਕਟਰ, ਦੇਖ। ਹਾਂ ਦੇਖ,
ਹੂੰ ਕਿਆ ਬਾਤ ਆ। ਮਾਂ ਦਾ ਦੁੱਧ ਕਿੰਨਾ ਕੁ ਬਾਈ?
ਕੋਈ ਪਤਾ ਨਹੀਂ ਡਾਕਟਰ, ਆਪਾਂ ਆਪੇ ਗੱਪ ਮਾਰ ਕੇ ਵਿੱਚ ਦੇਖ ਹੁਣ ਖੜਨੀ ਬੱਚੀ ਦੀ, ਦੇਖ ਪੱਧਰ ਖੜੀ ਉੱਤੋਂ ਜਮਾ।
ਠੀਕ ਆ। ਸੀਮ ਸੀਮਣ ਦਾ ਪਤਾ ਵੀਰੇ?
ਕੋਈ ਪਤਾ ਨਹੀਂ ਡਾਕਟਰ, ਆਪਣੀਆਂ ਨਿੱਤ ਦੀਆਂ ਖਰੀਦੀਆਂ ਹੁੰਦੀਆਂ, ਕਿਹਦੇ ਕਿਹਦੇ ਸੀਮਨ ਦੱਸਾਂਗੇ ਇੱਥੇ।
ਠੀਕ ਆ। ਹੂੰ ਸਹੀ ਗੱਲ ਆ ਬਾਈ। ਕੁਆਲਿਟੀ ਚੈੱਕ ਕਰੋ, ਛੋਟਾ ਛੋਟਾ ਕੰਨ, ਫੁੱਲ ਬਰੀਡ, ਝੋਲੀ ਦਿਖਾਵਾਂਗੇ।
ਹਾਂ
ਤੋਰਾ ਦੇਖੋ, ਪੱਧਰ ਪੁੱਧਰ ਫੁੱਲ ਆ ਕਰਮ ਵਾਲੀ। ਤੇ ਕੀ ਮੁੱਲ ਆ ਵੀਰੇ ਜਾਇਜ਼ ਦਾ?
ਲੈ ਡਾਕਟਰ ਮੁੱਲ ਕੁਛ ਕਰਾ ਲਾ, ਸਾਢੇ ਸੋਲਾਂ ਹਜ਼ਾਰ ਦੀ ਬੱਚੀ ਦੇ ਦੂੰ ਮੈਂ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਸਾਢੇ ਸੋਲਾਂ ਹਜ਼ਾਰ ਦੀ ਵੱਛੀ।
ਹਾਂ, ਬੰਦਾ ਵੇਚਣ ਨੂੰ ਵੀਹ ਹਜ਼ਾਰ ਦੀ ਵੀ ਵੇਚ ਲਵੇ ਬੇਸ਼ੱਕ ਦੀ ਗਾਹਾਂ।
ਠੀਕ ਆ, ਸਾਢੇ ਸੋਲਾਂ ਹਜ਼ਾਰ ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ ਆਹ ਦੇਖ ਬਈ ਪੱਧਰ ਪੁੱਧਰ ਦੇਖ ਡਾਕਟਰ, ਇੱਥੋਂ ਦੇਖ, ਇਹਦੇ ਚੌੜੀ ਚੂੜੀ ਦੇਖ ਕਿੰਨੀ ਆ।
ਟੌਪ ਕਲਾਸ ਵੱਛੀ ਆ। ਹਾਂ, ਪੁੜਾ ਦੇਖੀ ਲੈ, ਪੁੜਾ ਦੇਖ ਕਿੰਨਾ ਚੌੜਾ, ਝੋਲੀ ਦੇਖ ਲਓ ਕਿੰਨੀ ਘੈਂਟ ਆ ਹਨਾ।
ਹਾਂ ਇੱਥੋਂ ਦੇਖ। ਹਾਂ ਇੱਕ ਹੋਰ ਹੱਥ ਡਾਕਟਰ, ਇਹਦੇ ਥੋੜੀ ਜਿਹੀ ਨਾ ਬਚੀ ਸੀਗੀ, ਉਹ ਤੇ ਰਬੜ ਚੜੀ ਵੀ ਪਹਿਲਾਂ ਤੋਂ ਹੀ।
ਚਾਰ ਹੀ ਥਣ। ਹੂੰ ਹੂੰ ਠੀਕ ਆ। ਬਚੀ ਜੀ ਹੈਗੀ ਆ,
ਹਾਂ ਉਹ ਤੇ ਰਬੜ ਚੜੀ ਵੀ ਡਾਕਟਰ, ਸੁੱਕੀ ਜਾਂਦੀ ਆ ਉਹ, ਇੱਕ ਅੱਧੇ ਦਿਨ ਚ ਝੜ ਜੂਗੀ।
ਸੁੱਕੀ ਜਾਂਦੀ, ਚੜ ਜੂਗੀ ਉਹ ਤਾਂ, ਹਾਂ ਉਹਦਾ ਕੋਈ ਚੱਕਰ ਨਹੀਂਗਾ।
ਹਾਂ ਉਹਦਾ ਕੋਈ ਚੱਕਰ ਨਹੀਂ ਹੁੰਦਾ।
ਠੀਕ ਆ ਬਾਈ।
ਗਾਹਾਂ ਤੋਂ ਹੀ ਆਈ ਆਪਣੇ ਕੋਲੇ ਰਬੜ ਚੜੀ ਵੀ, ਆਪਾਂ ਐਵੇਂ ਕਹਿੰਦੇ ਕਿ ਮੈਂ ਚੜਾਈ ਆ, ਰਬੜ ਚੜੀ ਵੀ ਆ।
ਹੂੰ
ਚਾਰ ਬਾਕੀ ਨਰਾਲੇ ਥਾਣਾ।
ਹਾਂ, ਕੋਈ ਨਹੀਂ, ਬੰਨ ਕੇ ਦਿਖਾ ਦਿੰਦੇ ਆ ਥਣ ਝੋਲੀ ਤੇ ਤੋਰਾ ਇੱਕ ਨੰਬਰ ਆ ਬਈ।
ਹੂੰ
ਜਿਹੜੀ ਗੱਲ ਸੀ ਬਾਈ ਨੇ ਦੱਸੀ ਆ, ਠੀਕ ਆ ਕਿ ਨਹੀਂ, ਜ਼ਰੂਰੀ ਆ, ਬਾਅਦ ਚ ਉਹ ਗੱਲ 'ਚ ਫਰਕ ਨਹੀਂ ਪੈਂਦਾ।
ਹਾਂ ਹਾਂ,
ਤੇ ਤੋਰਾ ਦੇਖੋ ਬਾਈ, ਕਿਆ ਬਾਤ ਆ, ਪਲੀ ਵੀ ਬਹੁਤ ਆ ਯਾਰ ਬੱਚੀ ਹੈ ਨਾ।
ਜਿੰਦ ਜਾਨ ਡਾਕਟਰ ਪੂਰੀ ਹੈ ਬੱਚੀ ਚ।
ਹੂੰ ਤੇ ਝੋਲੀ ਦਿਖਾ ਦਿਓ ਪਿਆਰ ਦੇ ਨਾਲ।
ਇਹ ਡਰਦੀ ਹੈ ਡਾਕਟਰ, ਦਿਖਾ ਦੇ, ਆਪ ਹੀ ਦਿਖਾ ਲੈ।
ਹਾਂ ਕੋਈ ਨਹੀਂ, ਲੈ ਬਾਈ ਥਣ ਚੈੱਕ ਕਰ।
ਆ ਦੇਖ ਡਾਕਟਰ, ਆ ਆ ਥਣ ਤੇ ਆ ਦੇ ਲੱਗੀ ਵੀ ਰਬੜ ਚੜੀ ਵੀ ਆ ਦੇ।
ਹੂੰ ਸਹੀ ਗੱਲ ਆ ਬਾਈ। ਹੂੰ ਥਣ ਚਾਰ ਤੇ ਓਕੇ।
ਦੇਖ ਡਾਕਟਰ ਕੰਨ ਕੁੰਨ।
ਤੇ ਮੁੱਲ ਸਾਢੇ ਸੋਲਾਂ ਹਨਾ?
ਹਾਂ ਡਾਕਟਰ, ਮੁੱਲ ਵੀਹ ਕਰਾ ਲਾ, ਬਾਈ ਕਰਾ ਲਾ, ਸਾਢੇ ਸੋਲਾਂ ਹਜ਼ਾਰ ਦੀ ਜੱਸਨ ਉਹ ਦੇ ਦੂੰ ਬੱਚੀ ਦੇ।
ਠੀਕ, ਬਹੁਤ ਠੀਕ ਆ ਬਾਈ। ਅੱਗੇ ਬਈ ਐਰਸ਼ਾਇਰ ਬਰੀਡ ਆ ਗਈ।
ਇਹ ਡਾਕਟਰ ਫਾਰਮ ਦੀ ਬੱਚੀ ਆ, ਖੁੱਲੀ ਛੱਡੀ ਵੀ ਸੀ, ਡਰਦੀ ਆ ਮੈਥੋਂ ਥੋੜੀ ਜੀ।
ਠੀਕ ਆ। ਹੂੰ
ਖੀਰੀ ਆ, ਮੂੰਹੋਂ ਚਾਰ ਥਣ ਇਹਦੇ। ਐ ਕੁਛ ਨਹੀਂ ਕਹਿੰਦਾ, ਡਰਦੀ ਆ ਨਾ। ਹੁਣ ਲੈ, ਹੁਣ ਕੁਛ ਨਹੀਂ ਕਹਿੰਦੀ।
ਦੰਦਾਂ 'ਚ ਖੀਰੀ ਆ, ਚਾਰ ਹੀ ਥਣ, ਪਲੀ ਵੀ ਬਹੁਤ ਆ ਯਾਰ ਹਨਾ।
ਲੈ ਆ ਮੈਥੋਂ ਉਹ ਡਰਦੀ ਆ ਮੈਥੋਂ ਇਹ, ਉਹ ਕੁਛ ਨਹੀਂ ਕਹਿੰਦੀ ਡਾਕਟਰ।
ਥੋੜਾ ਡਰਦੀ ਆ, ਜੱਕਦੀ ਆ, ਕੋਈ ਚੱਕਰ ਨਹੀਂ।
ਲੈ ਕੇ ਮਰਜੀ ਹੱਥ ਮਾਰੀ ਜਾ ਥਣਾ ਥੋਣਾ ਤੇ ਲੈ, ਉਹ ਠੰਡੀ ਕਿਵੇਂ ਮਰਜੀ ਫਿਰਦਾ ਲੈ।
ਹੂੰ ਠੰਡੀ ਬਹੁਤ ਆ, ਲੈ ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਲੈ ਦਿਖਾ ਦੇ ਡਾਕਟਰ।
ਝੋਲੀ ਦਿਖਾਈ ਦਿੰਦੇ ਆ, ਲੈ ਝੋਲੀ ਦੇਖੋ, ਕਮਾਲ ਆ, ਲੈ ਕਿਆ ਬਾਤ ਆ ਬਈ।
ਲੈ ਐ ਕੁਛ ਨਹੀਂ ਕਹਿੰਦੀ ਡਾਕਟਰ, ਮੈਥੋਂ ਡਰਦੀ ਆ ਇਹ, ਖੁੱਲੀ ਛੱਡੀ ਵੀ ਸੀ, ਇਹਨੂੰ ਐ ਲੱਗਦਾ ਪਤਾ ਨਹੀਂ ਕੀ ਕਰੂਗਾ ਮੇਰੇ ਨਾਲ।
ਡਰਦੀ ਆ ਥੋੜੀ। ਹਾਂ, ਤੋਰੀਏ ਬਾਈ ਮਾੜੀ ਜੀ।
ਹਾਂ,
ਪ੍ਰਿੰਟ ਬੜਾ ਚੰਗਾ, ਰੰਗ ਰੂਪ ਚੰਗਾ, ਫੇਸ ਦੀ ਬਿਊਟੀ ਕਮਾਲ ਆ।
ਮੂੰਹੋਂ ਡਾਕਟਰ ਖੀਰੀ ਆ ਥੋੜੀ ਜਿਹੀ, ਇਹਨੇ ਧੱਕਾ ਜਿਹਾ ਕਰਦੀ ਆ, ਦੰਦ ਮੈਂ ਪੱਟ ਵੀ ਦੇਣਾ ਸ਼ਾਇਦ ਸੌ ਪਰਸੈਂਟ।
ਹੂੰ ਹੂੰ ਠੀਕ ਆ।
ਹਾਂ ਲੈ ਲੈ
ਦੰਦਾਂ 'ਚ ਬਾਈ ਕਹਿੰਦਾ ਬਿਲਕੁਲ ਖੀਰੀ ਆ, ਜਿਹੜੀ ਗੱਲ ਕਹਿ ਤੀ ਉਹੀ ਨਿਕਲੂਗੀ। ਲੈ ਬਾਈ ਲੈ, ਜਮਾ ਖੀਰੀ ਆ ਨਾ।
ਲੈ ਹਾਂ ਨਾ,
ਹੂੰ ਫੇਸ ਦੀ ਬਿਊਟੀ ਕਮਾਲ ਆ, ਬੋਦੀ ਬਾਦੀ ਚੰਗੀ ਆ।
ਥੋੜੀ ਜਿਹੀ ਮੈਥੋਂ ਡਰਦੀ ਆ, ਖੁੱਲੀ ਛੱਡੀ ਵੀ ਸੀ।
ਲੈ ਬਿਊਟੀ ਚੈੱਕ ਕਰੋ।
ਪਲੀ ਪੁਲੀ ਦੇਖ ਡਾਕਟਰ ਕਿੰਨੀ ਆ, ਪਿਓਰ ਐਰ ਸ਼ਹਿਰ ਬੱਚੀ ਆ ਇਹ।
ਮੈਂ ਕਹਿੰਦਾ ਕਾਹਨੂੰ। ਹੂੰ ਸਹੀ ਗੱਲ ਆ।
ਇਹ ਤਾਂ ਖੜ ਜਾਂਦੀ ਤਲਿਆਰੇ ਤੇ।
ਐਰ ਸ਼ਹਿਰ ਬਰੀਡ ਤੇ ਬੱਚੇ ਬਹੁਤ ਚੰਗੇ ਪਾਊ ਐਰ ਸ਼ਹਿਰ ਦੇਖਣੇ ਬਈ, ਕੁਆਲਿਟੀ ਦੇਖੋ, ਤੋਰਾ ਦੇਖੋ, ਇੱਕ ਨੰਬਰ।
ਹਾਂ ਹਾਂ ਡਾਕਟਰ, ਬੱਚੀ ਜਿੰਦ ਜਾਣ ਦੇ, ਖੜਨੀ ਖੁੜਨੀ ਬੱਚੀ ਦੀ ਦੇਖ ਡਾਕਟਰ।
ਹੂੰ ਲੈ ਕਿਆ ਬਾਤ ਆ, ਉੱਤੋਂ ਵੀ ਪੱਧਰ ਆ ਜਮਾ ਹਨਾ।
ਹਾਂ ਦੇਖ ਡਾਕਟਰ।
ਹੂੰ ਕਿਆ ਬਾਤ ਆ, ਫੁੱਲ ਬਰੀਡ ਆ ਬਈ, ਉੱਤੋਂ ਵੀ ਬਿਲਕੁਲ ਪੱਧਰ ਆ, ਪ੍ਰਿੰਟ ਬੜਾ ਚੰਗਾ, ਝੋਲੀ ਇੱਕ ਨੰਬਰ ਆ, ਚਾਰ ਹੀ ਥਣ, ਪੂਰੀ ਵਿੱਥੀ ਤੇ ਠੰਡੀ ਲੈ ਫੁੱਲ ਆ, ਥੋੜਾ ਜਿਹਾ ਜੈਕਦੀ ਆ, ਉਪਰਾ ਮੰਨਦੀ ਆ।
ਹੂੰ ਹੂੰ ਦੇਖ ਉਹ ਕੁਛ ਨਹੀਂ ਕਹਿੰਦੀ ਜਮੀ ਐ, ਉਹ ਡਰਦੀ ਆ ਮੈਥੋਂ। ਹਾਂ ਡਰਦੀ ਆ ਮੈਥੋਂ ਇਹ।
ਹੂੰ ਫੇਸ ਦੀ ਬਿਊਟੀ ਦੇਖ ਹਨਾ ਬਈ।
ਹਾਂ ਡਾਕਟਰ, ਇੱਕ ਵਾਰੀ ਡਾਕਟਰ ਤਾਰਾ ਕਰਦੀ ਸੀ ਮੜੀਆਂ ਜੀ, ਆਪਾਂ ਕਰਾਈ ਨਹੀਂ।
ਹੂੰ ਠੀਕ ਆ।
ਹਾਂ ਕੋਈ ਪਤਾ ਨਹੀਂ ਡਾਕਟਰ, ਆਪਣੀ ਤਾਂ ਖਰੀਦੀ ਹੁੰਦੀ ਆ।
ਕਿੰਨਾ ਕੁ ਦੁੱਧ ਆ ਬਈ ਮਾਂ ਦਾ? ਸੀਮਣ ਦਾ ਪਤਾ ਬਈ?
ਹਾਂ ਹਾਂ
ਸੀਮਣ ਦਾ ਪਤਾ ਸੋ?
ਨਹੀਂ ਨਹੀਂ ਕੋਈ ਪਤਾ ਨਹੀਂ ਡਾਕਟਰ ਆਪਾਂ ਨੂੰ।
ਠੀਕ ਆ। ਕੁਆਲਿਟੀ ਦੇਖੋ, ਇੱਕ ਨੰਬਰ ਆ ਬਾਈ।
ਹਾਂ ਦੇਖ ਆਹ ਚੀਜ਼ਾਂ ਭਾਲਦੀ ਆ ਇਹ।
ਹਾਂ, ਖੁੱਲਾ ਥਾਂ, ਕੱਚਾ ਥਾਂ ਭਾਲਦੀਆਂ ਕਰਮ ਵਾਲੀਆਂ।
ਹਾਂ ਖੁੱਲਾ ਥਣ ਭਾਲਦੀ ਆ ਥੋੜਾ ਜਿਹਾ।
ਤੇ ਕੀ ਮੁੱਲ ਆ ਇਹਦਾ ਜਾਇਜ਼ ਆ ਫਿਰ?
ਡਾਕਟਰ ਮੁੱਲ ਇਹਦਾ ਕੁਛ ਕਰਾ ਲਾ, ਬਾਈ ਕਰਾ ਲਾ, ਚੌਵੀ ਕਰਾ ਲਾ, ਆ ਸੌਰੀ ਤੀਹ ਕਰਾ ਲਾ, ਸਾਢੇ ਛੱਬੀ ਹਜ਼ਾਰ ਦੀ ਬੱਚੀ ਦੇ ਦਾਂਗੇ ਆਪਾਂ ਇਹ।
ਹੂੰ ਹੂੰ ਠੀਕ ਆ।
ਹਾਂ
ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ,
ਤੀਹ ਕਰਾ ਲਾ, ਬੱਤੀ ਕਰਾ ਲਾ, ਸਾਢੇ ਛੱਬੀ ਹਜ਼ਾਰ ਦੀ ਬੱਚੀ ਦੇਊਂਗਾ ਇਹ।
ਸਾਢੇ ਛੱਬੀ ਹਜ਼ਾਰ ਦੀ ਬੱਚੀ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਜਾਇਜ਼ ਆ।
ਹਾਂ
ਮੁੱਲ ਕਰਾਉਣਾ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ, ਪਲੀ ਵੀ ਬਹੁਤ ਆ ਨਾ।
ਹਾਂ ਦੇਖ ਖੜਨੀ ਖੁੜਨੀ ਦੇਖ ਡਾਕਟਰ, ਤੂੰ ਪੱਧਰ ਦੇਖ, ਉਹ ਕੁਛ ਨਹੀਂ ਕਹਿੰਦੀ, ਠੰਡੀ ਸੀਲ ਲੈ, ਇਹ ਮਰਜ਼ੀ ਫਿਰਦਾ ਰਿਹਾ ਵਿਚਾਰੀ ਹੇਠਾਂ।
ਹੂੰ ਮੈਂ ਕਹਿੰਦਾ ਡਾਇਮੰਡ ਪੀਸ ਆ ਬਾਈ, ਡਾਇਮੰਡ ਪੀਸ ਹੈ ਨਾ।
ਹਾਂ ਇਹ ਤਾਂ ਬਸ ਆਹ ਡਰਦੀ ਆ।
ਬਿਊਟੀ ਚੈੱਕ ਕਰੋ, ਕਿਆ ਬਾਤ, ਬਿਊਟੀ ਬਹੁਤ ਚੰਗੀ ਹੈ ਕਰਮ।
ਹਾਂ
ਲੈ ਕੁਆਲਿਟੀ ਚੈੱਕ ਕਰੋ, ਮੁੱਲ ਜਾਇਜ਼ ਆ ਬਈ ਕੁਆਲਿਟੀ ਦੇ ਹਿਸਾਬ ਨਾਲ। ਐਰਸ਼ਰ ਬਰੀਡ ਆ ਮਿਲ।
ਹਾਂ ਡਾਕਟਰ, ਬੱਚੀ ਵੇਚਣੀ ਹੋਵੇ ਡਾਕਟਰ ਤੀਹ ਬੱਤੀ ਦੀ ਮੈਂ ਵੀ ਵੇਚ ਸਕਦਾ, ਪਰ ਆਪਾਂ ਨੂੰ ਐ ਨਹੀਂ ਹੁੰਦਾ ਵੀ ਅਗਲਾ ਵੀ ਮੂਹਰੋਂ ਦੋ ਪੈਸੇ ਕੱਢ ਲਏ ਚੋਂ, ਇਹਨੇ ਵੇਚਣੀ ਰੱਖਣ ਨਹੀਂ ਰੱਖ ਸਕਦਾ।
ਹੂੰ ਸਹੀ ਗੱਲ ਆ ਬਈ।
ਹਾਂ ਖੀਰੀ ਬੱਚੀ ਹੈ, ਕੱਦ ਕਾਠ ਦੀ ਬੈੱਡ ਦੀ ਪੂਰੀ ਉੱਚੀ ਲੰਮੀ ਆ।
ਹੂੰ ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ।
ਹੂੰ ਆਹ ਬੱਚੀ ਦੇਖ ਲੈ ਪਿੱਠ ਪੁੜੇ ਦੀ ਕਿੰਨੀ ਪੱਧਰ ਆ ਇੱਥੋਂ ਦੇਖ।
ਹੂੰ ਸਹੀ ਗੱਲ ਆ ਬਾਈ, ਧੰਨਵਾਦ।